ਗੱਡੀ ਰੋਕੀ, ਕਾਲੀ ਫਿਲਮ ਲੱਗੀ ਹੋਈ ਹੈ, ਕੀ ਮੈਸੇਜ ਦੇਣਾ ਚਾਹੁੰਦੇ? ਲੋਕ ਬਾਰ-ਬਾਰ ਇਹ ਚੀਜ਼ ਕਾਲੀਆਂ ਫਿਲਮਾਂ ਲਾ ਕੇ ਘੁੰਮਦੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਮਾੜਾ ਜਿਹਾ?
ਬਿਲਕੁਲ ਜੀ, ਇਸ ਮੁਤੱਲਕ ਅਸੀਂ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਨੇ, ਕੋਈ ਵੀ ਬੰਦਾ ਆਇਆ, ਉਹ ਜੇ ਪੁਲਿਸ ਅਫਸਰ ਨਹੀਂ ਹੈਗਾ ਜਾਂ ਪੁਲਿਸ ਦੀ ਕਾਰ ਨਹੀਂ, ਉਹ 'ਚ ਹੂਟਰ ਨਹੀਂ ਲਾ ਸਕਦਾ। ਅੱਛਾ। ਉਹ ਇਹਨਾਂ ਨੇ ਹੂਟਰ ਵੀ ਲਾਇਆ ਹੋਇਆ ਔਰ ਕਾਲੀ ਫਿਲਮ ਵੀ ਲਾਈ ਹੋਈ ਹੈ। ਅੱਛਾ। ਇਹਨਾਂ ਦਾ ਅਸੀਂ ਹੁਣ ਚਲਾਨ ਕੱਟਣ ਲੱਗੇ ਹਾਂ। ਜੇ ਸਾਨੂੰ ਡਾਕੂਮੈਂਟਸ ਦੇਣਗੇ, ਅਸੀਂ ਔਨ ਦਾ ਹੁਣੇ ਚਲਾਨ ਕੱਟ ਦਿਆਂਗੇ, ਨਹੀਂ ਦੇਣਗੇ ਤਾਂ ਇਹਨੂੰ ਗੱਡੀ ਨੂੰ ਡਿਟੇਨ ਕਰ ਲਾਂਗੇ।
ਠੀਕ ਹੈ ਜੀ।
ਫਿਰ ਆਪਣੇ ਡਾਕੂਮੈਂਟਸ ਆਰਟੀਓ ਸਾਹਿਬ ਨੂੰ ਸ਼ੋਅ ਕਰਕੇ ਫਿਰ ਆਪਦਾ
ਸਰ, ਜਿਹੜਾ ਟ੍ਰੈਫਿਕ ਦੀ ਉਲੰਘਣਾ ਵੀ ਕਰਦੇ ਨੇ, ਜਿੱਦਾਂ ਕੋਈ ਰੈੱਡ ਲਾਈਟ ਵੀ ਟੱਪਦਾ, ਉਹਨਾਂ ਨੂੰ ਕੀ ਮੈਸੇਜ ਦੇਣਾ, ਜਿਹੜਾ ਆਏ ਗਏ ਜਿਹੜੀ ਐਕਸੀਡੈਂਟ ਹੁੰਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਿਲਕੁਲ ਜੀ, ਇਹਦੇ ਵਿੱਚ ਬੜੇ ਸਿੰਪਲ ਹੈਗਾ, ਜੇ ਰੈੱਡ ਲਾਈਟ ਲੱਗੀ ਹੈ ਤਾਂ ਸਾਡੇ ਸੇਫਟੀ ਵਾਸਤੇ ਹੀ ਹੈ। ਸਾਨੂੰ ਪਤਾ ਵੀ ਇੱਕ ਸਾਈਡ ਰੁਕਣੀ ਹੈ, ਜਿਸ ਨੇ ਜਾਣਾ ਉਸ ਨੇ ਜਾਣਾ, ਜੇ ਅਦਰਵਾਈਜ਼ ਗ੍ਰੀਨ ਲਾਈਟ ਵਾਲਾ ਬੰਦਾ ਆਉਂਦਾ ਤੇ ਰੈੱਡ ਲਾਈਟ ਵਾਲਾ ਵਿੱਚ ਜਾਏਗਾ ਤੇ ਕੱਲ੍ਹ ਨੂੰ ਐਕਸੀਡੈਂਟ ਹੋਣ ਦਾ ਖਤਰਾ ਹੈ।
ਠੀਕ ਹੈ।
ਸਾਡੀ ਅਪੀਲ ਇਹੀ ਹੈ ਕਿ ਟ੍ਰੈਫਿਕ ਰੂਲਸ ਨੂੰ ਓਬੇ ਕਰੋ, ਐਜ਼ ਪਰ ਜੋ ਟ੍ਰੈਫਿਕ ਰੂਲਸ ਹੈਗੇ ਉਹਦੇ ਨਾਲ ਚੱਲੋ, ਤਾਂ ਕਿ ਆਪ ਵੀ ਸਹੀ ਰਹੋ ਤੇ ਆਉਣ ਵਾਲੇ ਜਿਹੜੇ ਬਾਕੀ ਪਬਲਿਕ ਹੈ ਉਹਨਾਂ ਨੂੰ ਵੀ ਸੇਫਟੀ ਦਾ।
ਸਰ, ਇਹਨਾਂ ਦਾ ਕੋਈ ਡਾਕੂਮੈਂਟ ਦਿਖਾਇਆ ਗਿਆ ਹਾਲੇ ਤੱਕ?
ਅਜੇ ਤੱਕ ਇਹਨਾਂ ਨੇ ਦਿਖਾਇਆ ਨਹੀਂ ਜੀ। ਇਹ ਲਾਇਸੈਂਸ ਦਿਖਾਇਆ ਸੀਗਾ, ਉਹ ਵੀ ਇਹ ਲਾਇਸੈਂਸ ਇਹਨਾਂ ਦਾ ਐਕਸਪਾਇਰ ਹੈਗਾ। ਅੱਛਾ। ਬਾਕੀ ਡਾਕੂਮੈਂਟਸ ਇਹਨਾਂ ਦੇ ਆਰਸੀ ਚੈੱਕ ਕਰਨ ਲੱਗੇ।
ਕੀ ਕਾਰਵਾਈ ਕੀਤੀ ਗਈ ਹੋਊਗੀ ਸਰ?
ਚਲਾਨ ਕੀਤਾ ਜਾਏਗਾ ਜੀ ਇਹਨਾਂ ਦਾ।
ਠੀਕ ਹੈ ਜੀ। ਕੀ ਨਾਂ ਕੀ ਸਰ ਆਪਣਾ?
ਇੰਸਪੈਕਟਰ ਰਸ਼ਵਿੰਦਰ, ਇੰਚਾਰਜ ਹੀ ਹੈ।
ਠੀਕ ਹੈ ਜੀ।